ਅਸੀਂ ਨਹੀਂ ਪਹੁੰਚਣੇ ਕਿਤੇ, ਉਹ ਸੜਕ ਸੁਰੱਖਿਆ ਵਾਲੇ ਨਾਲ ਲੈ ਜਾਣ ਉੱਥੋਂ, ਨਹੀਂ ਬੈਠ ਕਰ ਲਾਂਗੇ ਇਹਨਾਂ ਨਾਲ ਮਸਲੇ 'ਚ। ਆਪਣੀ ਖਬਰ ਕੰਪਲੀਟ, ਹੁਣ ਥਾਣੇ ਜਾਣਾ ਪਊ। ਪਰ ਭੈਣ ਦਾ ਕੰਮ।
ਵੀਡੀਓ ਹੈਗੀ ਆ, ਸਾਰਾ ਕੁਝ ਹੈਗਾ, ਕੋਈ ਚੱਕਰ ਨਹੀਂ। ਮੋਟਰਸਾਈਕਲ ਦੀ ਵੀਡੀਓ ਵੀ, ਬਕਾਇਦਾ ਮੁੰਡਿਆਂ ਦੀ ਵੀਡੀਓ ਵੀ ਹੈਗੀ ਆ ਆਪਣੇ।
ਵਧੀਆ ਯਾਰ, ਵੀਡੀਓ ਬਣਾ ਲਈ ਯਾਰ।
ਹਾਂ, ਕੋਈ ਚੱਕਰ।
ਵੈਸੇ ਅੰਦਰ ਟਰੈਲੀ ਰੱਖਣੀ ਸਰ।
ਹਾਂਜੀ, ਮੇਰਾ ਨਾਮ ਜਤਿੰਦਰ ਸਿੰਘ ਹੈ ਜੀ।
ਹਾਂ।
ਮੈਂ Sangrur ਡਿਪੂ ਦੇ ਵਿੱਚ ਐਜ ਕੰਡਕਟਰ ਕੰਮ ਕਰਦਾ ਜੀ।
ਹਾਂਜੀ।
ਅਸੀਂ Sangrur ਤੋਂ ਪਟਿਆਲੇ ਨੂੰ ਗੱਡੀ ਭਰ ਕੇ ਜਾ ਰਹੇ ਸੀ ਜੀ। ਆਪਣੇ ਪਿੱਛੋਂ ਬੈਕ ਸਾਈਡ ਤੋਂ ਬਾਈਕ ਆਈ ਇੱਕ, ਉਹ 'ਤੇ ਦੋ ਮੁੰਡੇ ਨੌਜਵਾਨ ਸਵਾਰ ਸੀ ਜੀ, ਅਤੇ ਉਹਨਾਂ ਨੇ ਅੱਗੇ ਆਪਣੇ ਹੰਪ ਦੇ ਉੱਤੇ ਮੋਟਰਸਾਈਕਲ ਆਪਣੇ ਅੱਗੇ ਕਰਤਾ, ਡਰਾਈਵਰ ਨੇ ਕੱਟ ਮਾਰ ਕੇ ਉਹ ਮੁੰਡੇ ਨੂੰ ਬਚਾਇਆ ਸਗੋਂ ਜੀ।
ਹੂੰ।
ਉਹ ਤੋਂ ਹੀ ਆਪਣੀ ਬਹਿਸਬਾਜ਼ੀ ਹੁੰਦੀ ਹੈ ਜੀ। ਉਹ ਪਤਾ ਨਹੀਂ ਕਿੱਥੋਂ ਤਿੰਨ ਚਾਰ ਮੁੰਡੇ ਹੋਰ ਨਾਲ ਆਉਂਦੇ ਨੇ, ਕੋਈ ਗੱਲ ਨਹੀਂ ਸੁਣਦਾ, ਡਰਾਈਵਰ ਆਪਣਾ ਉਤਰ ਕੇ ਥੱਲੇ ਜਾਂਦਾ ਜੀ। ਬਾਅਦ ਜਾਣ ਸਾਰ ਹੀ ਉਹਨੂੰ ਮਤਲਬ ਕੁੱਟਣ ਲੱਗ ਜਾਂਦੇ ਜੀ। ਉਸ ਤੋਂ ਬਾਅਦ ਮੈਂ ਜਾਂਦਾ ਜੀ, ਮੈਨੂੰ ਫੜ ਲੈਂਦੇ ਆ, ਤਿੰਨ ਚਾਰ ਮੁੰਡੇ ਹੋਰ ਨਾਲ ਆ ਜਾਂਦੇ। ਉਹ ਚਾਰ ਪੰਜ ਜਣੇ ਹੋ ਜਾਂਦੇ, ਇੱਧਰ ਮੈਂ ਇਕੱਲਾ ਹੁੰਦਾ, ਉੱਧਰ ਆਪਣਾ ਡਰਾਈਵਰ ਇਕੱਲਾ ਹੁੰਦਾ ਜੀ। ਅਤੇ ਸਾਡੇ ਤੀਖੇ ਪਤਾ ਨਹੀਂ ਉਹਨਾਂ ਕੋਲ ਕੀ, ਇੱਕ ਤਾਂ ਮੋਟੇ ਮੋਟੇ ਕੜੇ ਸੀ ਉਹਨਾਂ ਕੋਲ ਜੀ, ਉਹ ਸਾਡੇ ਮਾਰੇ ਜੀ। ਉਸ ਤੋਂ ਬਾਅਦ ਮਾਰਨ ਸਾਰ ਹੀ ਇੱਥੋਂ ਫਰਾਰ ਹੋ ਗਏ ਨੇ ਜੀ ਉਹ।
ਠੀਕ ਹੈ, ਤਾਂ ਸੱਟਾਂ ਕਿੰਨੀਆਂ ਕੁ ਜਿਹੜੀਆਂ ਲੱਗੀਆਂ ਨੇ?
ਡਰਾਈਵਰ ਦੇ ਸੱਟਾਂ ਜ਼ਿਆਦਾ ਨੇ ਜੀ, ਅਤੇ ਮੇਰੇ ਤਾਂ ਕੜੇ ਕੁੜੇ ਮਾਰੇ ਨੇ ਉਹਨਾਂ ਨੇ ਜੀ।
ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰ
ਠੀਕ ਹੈ, ਤਾਂ ਕਿਵੇਂ ਦੇਖਦੇ ਹੋ
ਹਾਂਜੀ।
ਮੋਬਾਈਲ ਵਿੱਚ।
ਪੰਜਾਬ ਦੇ ਹਾਲਾਤਾਂ ਨੂੰ, ਤਾਂ ਇਸ ਤਰੀਕੇ ਹਮਲਾ ਕਰਨਾ?
ਪੰਜਾਬ ਦੇ ਹਾਲਾਤ ਬਹੁਤ ਮਾੜੇ ਨੇ। ਹੁਣ ਆਹ ਦੇਖੋ, ਆਪਣੀ ਆਹ ਵੀ ਗੱਡੀ ਪੂਰੀ ਭਰ ਕੇ, ਆਪਣੀ ਗੱਡੀ ਵੀ ਪਿੱਛੋਂ ਪੂਰੀ ਭਰ ਕੇ ਆਈ ਸੀ ਜੀ,
ਡਰਾਈਵਰ ਦੀ ਸਾਇਲੈਂਟ ਕਰੀ ਮੋਬਾਈਲ, ਸਾਇਲੈਂਟ ਕਰ ਲਾ ਫੜ ਕੇ, ਸਾਇਲੈਂਟ ਕਰੀ।
ਹੂੰ।
ਪੂਰੀ ਫੁੱਲ ਸਵਾਰੀ ਭਰੀ ਹੋਈ ਸੀ ਉਹ 'ਚ ਜੀ।
ਹੂੰ।
ਅਤੇ ਸਵਾਰੀ ਭਰੀ ਹੋਣ ਦੇ ਬਾਵਜੂਦ ਵੀ ਧੱਕੇ ਨਾਲ ਗੁੰਡਾਗਰਦੀ ਕਰਕੇ ਉਹਨਾਂ ਨੇ ਆਹ ਹੰਪ ਦੇ ਉੱਤੇ ਮੁੰਡਾ ਲਮਕਿਆ, ਬਕਾਇਦਾ
ਇੱਧਰਲੀ ਸਾਈਡ ਹੈ।
ਹੂੰ।
ਆਪਣੇ ਕੋਲ ਵੀਡੀਓ ਹੈ ਮੁੰਡੇ ਦੀ ਬਾਹਰ ਲਮਕਦੇ ਦੀ ਵੀਰੇ। ਬਾਅਦ ਦੇ ਵਿੱਚ ਆਪਣੇ ਸਪੇਸ ਵੀ ਨਹੀਂ ਸੀ ਹੈਗੀ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਗੁੰਡਾਗਰਦੀ ਕੀਤੀ, ਸਾਨੂੰ ਮਾਰ ਕੇ ਨਾਲ ਦੇ ਨਾਲ ਚਲੇ ਗਏ ਵੀਰੇ ਇੱਥੋਂ।
ਠੀਕ।
ਹਾਂ ਸਰ, ਜੇਕਰ ਗੱਲ ਕਰੀਏ ਕੋਈ ਜਿੱਦ ਬਹਿਸ ਜਾਂ ਕੋਈ ਮਸਲਾ ਹੋਵੇ ਕੋਈ ਤੁਹਾਡੇ, ਕੋਈ ਬੱਸ ਦੀ ਫੇਟ ਵਗੈਰਾ ਜੋ ਕੋਈ ਐਸਾ ਕੋਈ ਮਸਲਾ ਨਹੀਂ?
ਨਹੀਂ ਨਹੀਂ ਵੀਰੇ, ਕਿਸੇ ਨਾਲ ਕੋਈ ਜਿੱਦ ਬਹਿਸ ਨਹੀਂ, ਸਾਨੂੰ ਤਾਂ ਪਤਾ ਵੀ ਨਹੀਂ ਕੌਣ ਸੀ ਵੀਰੇ। ਨਹੀਂ ਨਹੀਂ ਵੀਰੇ, ਇੱਦਾਂ ਦਾ ਕੁਝ ਨਹੀਂ ਸੀ ਹੈਗਾ ਬਕਾਇਦਾ।
ਹਾਂ, ਨੰਬਰ ਵਗੈਰਾ ਹੈ ਮੋਟਰਸਾਈਕਲ ਦਾ ਜਿਹਦੇ ਨਾਲ ਤੁਹਾਡਾ ਘਟਨਾ ਹੋਈ ਹੈ ਜੀ?
ਹਾਂਜੀ ਹਾਂਜੀ ਵੀਰੇ, PB 13 BG 5410 ਸੀ।
ਕੀ ਨੰਬਰ ਹੈ ਜੀ ਉਹਦਾ? ਜਿਹੜਾ ਡਰਾਈਵਰ ਹੈ ਜੀ, ਹੁਣ ਉਹ ਕਿੱਥੇ ਨੇ ਜੀ?
ਉਹ ਹੁਣ ਆਪਣੇ ਸਰਕਾਰੀ ਹਸਪੀਟਲ ਦੇ ਵਿੱਚ ਗਏ ਨੇ ਇਲਾਜ ਵਾਸਤੇ ਜੀ, ਕਿਉਂਕਿ ਉਹਨਾਂ ਦੇ ਖੂਨ ਵਗੈਰਾ ਕਾਫੀ ਵਗਿਆ ਜੀ, ਕਾਫੀ ਸੱਟ ਵਗੈਰਾ ਜ਼ਿਆਦਾ ਉਹਨਾਂ ਦੀ।
ਸਰਕਾਰੀ ਹਸਪਤਾਲ। ਹੂੰ।
ਕਾਹਦੇ ਤੇ ਲੈ ਕੇ ਗਏ ਨੇ ਜੀ ਉਹਨਾਂ ਨੂੰ?
ਉਹ ਆਪਣੇ ਜਿਹੜੇ ਆਪਣੇ ਪੰਜਾਬ ਪੁਲਿਸ ਦੇ ਜਿਹੜੇ SSF ਵਾਲੀ ਗੱਡੀ ਆ ਜੀ, ਉਹ 'ਤੇ ਲੈ ਕੇ ਗਏ ਨੇ ਜੀ।
SSF।
ਕਿਵੇਂ ਦੇਖਦੇ ਹੋ ਸੜਕ ਸੁਰੱਖਿਆ ਦੇ ਲੈ ਕੇ ਪ੍ਰਬੰਧਾਂ ਨੂੰ, ਜਿਵੇਂ ਉਹ ਇੰਨੀ ਸਪੀਡ ਨਾਲ ਆਏ, ਲੈ ਕੇ ਗਏ, ਕਿਵੇਂ ਦੇਖਦੇ ਹੋ?
ਹਾਂਜੀ, ਉਹ ਪ੍ਰਬੰਧ ਬਹੁਤ ਵਧੀਆ ਸੀ। ਉਹ ਆਪਣੇ 5 ਮਿੰਟਾਂ ਦੇ ਵਿੱਚ ਇੱਥੇ ਆ ਗਏ ਜੀ ਅਤੇ ਇੱਥੋਂ ਲੈ ਗਏ।
ਹੂੰ।
ਹੁਣ ਸਾਨੂੰ ਪੂਰੀ ਆਸ ਹੈ ਜੀ, ਮਤਲਬ ਕਿ ਆਪਾਂ ਨੂੰ ਬਣਦਾ ਇਨਸਾਫ ਮਿਲੂਗਾ ਜੀ।
ਠੀਕ। ਠੀਕ।
112 ਤੇ ਕਾਲ ਕਰਕੇ ਪੂਰੀ ਜਾਣਕਾਰੀ ਦੇ ਦਿੱਤੀ ਗਈ ਹੈ ਜੀ ਪੂਰੀ?
ਹਾਂਜੀ ਹਾਂਜੀ, ਉਹਨਾਂ ਪੂਰੀ ਜਾਣਕਾਰੀ ਦਿੱਤੀ ਹੈ ਜੀ।
ਠੀਕ।
ਡਾਕਟਰ ਹਰਸਿਮਰਨਜੋਤ ਕੌਰ।
ਕੀ ਆਵਾਜ਼ ਹੋ
ਮੈਂ ਮੈਡੀਕਲ ਆਫਿਸਰ ਪੋਸਟਡ ਹੈ ਇੱਥੇ CHC Bhawanigarh ਤੇ।
ਜੋ ਮੈਂ ਬੱਸ ਚਾਲਕਾਂ ਨਾਲ, ਜੋ ਡਰਾਈਵਰ ਨਾਲ ਹਾਦਸਾ ਹੋਇਆ, ਕੀ ਗੱਲਬਾਤ ਹੋਈ?
ਸਾਡੇ ਕੋਲ ਜੀ ਇੱਦਾਂ ਕਰਕੇ SSF ਵੱਲੋਂ ਪੇਸ਼ੈਂਟ ਲਿਆਂਦੇ ਗਏ ਨੇ, ਉਹਨਾਂ ਦੁਆਰਾ ਦੱਸਿਆ ਗਿਆ ਕਿ PRTC ਦੇ ਡਰਾਈਵਰ ਸੀਗੇ ਅਤੇ ਇਹਨਾਂ ਨਾਲ ਕੁੱਟਮਾਰ ਹੋਈ ਹੈ ਸਾਡੇ ਕੋਲ, ਅਤੇ ਐਜ਼ ਪੇਸ਼ੈਂਟ ਲੈ ਕੇ ਆਏ ਉਹ। ਹਾਂਜੀ, ਅਤੇ ਠੀਕ ਹੈ, ਸਥਿਤੀ ਉਹਨਾਂ ਦੀ ਠੀਕ ਹੈ।
ਤਾਂ
ਸੱਟਾਂ ਕਿੰਨੇ ਕੁ ਜ਼ਿਆਦਾ ਆ, ਕੋਈ ਜ਼ਿਆਦਾ?
ਹਾਂਜੀ, ਠੀਕ ਹੈ, ਜ਼ਿਆਦਾ ਨਹੀਂ ਹੈਗੀਆਂ, ਪਰ ਕੁੱਟਮਾਰ ਕੀਤੀ ਗਈ ਹੈ ਉਹਨਾਂ ਨਾਲ। ਹਾਂਜੀ, ਅਤੇ ਬਾਕੀ ਉਹਨਾਂ ਦੁਆਰਾ ਪਰਚਾ ਕੱਟ ਦਿੱਤਾ ਜਾਏਗਾ ਅਤੇ ਫਿਰ ਅੱਗੇ ਇਹਨਾਂ ਨੂੰ ਉਹਦੇ ਅਗਲੀ ਕਾਰਵਾਈ ਲਈ ਭੇਜਿਆ ਜਾਏਗਾ।
ਠੀਕ ਹੈ।
ਮੈਂ ਬੇਕਰ ਸਿੰਘ ਜੀ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਭੈਣੀ ਫੱਤਾ ਜੀ।
ਕੀ ਘਟਨਾ ਹੋਈ ਹੈ ਤੇ ਕਿਹੜੇ ਰੋਡਵੇਜ਼ ਬੱਸ ਦੀ ਡਿਪੂ ਹੈ ਜੀ ਬੱਸ?
Sangrur ਡਿਪੂ ਦੀ PRTC ਬੱਸ ਹੈ ਜੀ।
ਜੀ।
ਮੈਂ Sangrur ਤੋਂ ਪਟਿਆਲੇ ਜਾ ਰਿਹਾ ਸੀ। ਰਸਤੇ 'ਚ ਇੱਕ ਪੁਲ ਆਉਂਦਾ, ਉੱਥੇ ਸਟੋਪ ਥੋੜ੍ਹਾ ਜਿਹਾ ਹੰਪ ਹੈ ਜੀ, ਉਹਦਾ ਕਰਕੇ ਗੱਡੀ ਹੌਲੀ ਕੀਤੀ। ਅਣਪਛਾਤੇ ਵਿਅਕਤੀਆਂ ਨੇ ਮੋਟਰਸਾਈਕਲ ਮੂਹਰੇ ਅੱਗੇ ਲਾ ਕੇ, ਠੀਕ ਹੈ, ਦੋ ਜਣਿਆਂ ਨੇ ਮੈਨੂੰ ਇੱਧਰ ਦੀ ਖਿੱਚ ਲਿਆ, ਦੋ ਇੱਧਰ ਦੀ ਕੰਡਕਟਰ ਨੂੰ ਖਿੱਚ ਕੇ ਲੈ ਗਏ। ਸਾਨੂੰ ਇਹ ਨਹੀਂ ਪਤਾ ਉਹਨਾਂ ਕੋਲ ਕਿਰਚਾਂ ਸੀ ਕੀ ਸੀ, ਕਿਰਚਾਂ ਸੀ, ਮੇਰੇ ਕਿਰਚਾਂ ਆਪ ਕੀਤੀਆਂ, ਉਹ ਮੇਰੇ 'ਤੇ ਵਾਰ ਕੀਤੇ ਉਹਨਾਂ ਨੇ।
ਸਰ, ਅਗਰ ਗੱਲ ਕਰੀਏ ਕਿ ਘਟਨਾ ਵਾਪਰੀ ਜਾਂ ਕੋਈ ਲੜਾਈ ਝਗੜਾ ਹੋਇਆ ਤੁਹਾਡਾ ਜਾਂ ਰਸਤੇ 'ਚ ਕੀ ਚੱਕਰ ਹੈ?
ਨਹੀਂ ਸਰ, ਰਸਤੇ 'ਚ ਕੋਈ ਝਗੜਾ ਨਹੀਂ ਹੋਇਆ ਜੀ ਮੇਰਾ। ਮੇਰੇ ਕੋਲ ਸਵਾਰੀ ਘੱਟੋ ਘੱਟ 100 ਪਲੱਸ ਸੀ। ਬੱਸ ਸਟੈਂਡ ਤੋਂ ਆਈ ਹੈ Sangrur.
ਸਰ, ਅਗਰ ਗੱਲ ਕਰੀਏ ਜਿਹੜੀ ਬੰਦਿਆਂ ਨੂੰ ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ 'ਤੇ ਹਮਲਾ ਕਰਿਆ?
ਨਹੀਂ ਜੀ, ਜਦੋਂ ਮੈਂ ਕਹਿ ਤਾ ਨਾ ਅਣਪਛਾਤੇ ਵਿਅਕਤੀ ਨੇ, ਮੇਰੇ ਕੋਲ ਨਹੀਂ ਪਤਾ।
ਕਾਰਨ ਵੈਸੇ ਕੀ ਰਹੇ ਜੀ ਉਹਨਾਂ ਦੀ ਲੜਾਈ ਹੋਣ ਦੇ ਤੁਹਾਡੇ ਨਾਲ?
ਕੀ ਪਤਾ ਜੀ, ਜੇ ਕੋਈ ਦੱਸੂਗਾ ਫਿਰ ਤਾਂ ਦੱਸ ਦਈਏ, ਸਾਨੂੰ ਪਤਾ ਹੀ ਨਹੀਂ ਕੀ ਕਾਰਨ ਹੈ।
ਕਿੰਨੇ ਕੁ ਮੁੰਡੇ ਸੀ ਜਿਹੜੇ ਆਏ ਸੀਗੇ?
ਦੋ ਮੋਟਰਸਾਈਕਲ 'ਤੇ ਅਲੱਗ ਦੇਖਿਆ ਜੀ, ਦੋ ਸੀ।
ਫਿਰ ਉਹ ਜਦੋਂ ਪੁਲਿਸ ਆਈ, ਸੜਕ ਸੁਰੱਖਿਆ ਵਾਲਿਆਂ ਦੀ ਭੱਜਣ 'ਚ ਸਫਲ ਹੋ ਗਈ ਜੀ?
ਹਾਂਜੀ, ਭੱਜ ਗਏ, Sangrur ਵੱਲ ਵਾਪਸ ਹੋ ਗਏ।
ਸੜਕ ਸੁਰੱਖਿਆ ਦੇ ਪ੍ਰਬੰਧ ਕਿੰਨੀ ਕੁ ਤੇਜ਼ੀ ਨਾਲ ਗੱਡੀ ਤੁਹਾਡੇ ਲਈ ਪਹੁੰਚੀਆਂ ਅਤੇ ਕਿੰਨਾ ਕੁ?
ਮੈਡਮ, ਇੱਕ ਨਾ ਸਾਡੇ ਨਾਲ ਪੁਲਿਸ ਦੇ ਮੁਲਾਜ਼ਮ ਹੈਗੇ ਸੀਗੇ, ਉਹਨਾਂ ਨੇ ਜਲਦੀ ਕਾਲ ਕੀਤਾ, 5 ਮਿੰਟ ਦੇ ਵਿੱਚ ਆ ਗਏ।
ਕਿਵੇਂ ਦੇਖਦੇ ਹੋ ਲੈ ਕੇ ਪ੍ਰਬੰਧਾਂ ਨੂੰ ਵੀ ਸਰਕਾਰ ਦੇ ਪ੍ਰਬੰਧ ਵਧੀਆ ਨੇ ਜੀ?
ਹਾਂ, ਉਹ ਪ੍ਰਬੰਧ ਠੀਕ ਹੈ, ਪਰ ਆਹ ਪ੍ਰਬੰਧ ਨੂੰ ਕੀ ਕਰੀਏ, ਗੁੰਡਾਗਰਦੀ ਜੀ।
ਕੀ ਕਹੋਗੇ ਇਹਦੇ ਲਈ, ਆਵਾਜ਼ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਇਨਸਾਫ ਮਿਲਣਾ ਚਾਹੀਦਾ।